ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Preeti cooking vlog ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀਮਾ ਗੋਭੀ ਦੀ ਰੈਸਪੀ, ਜੋ ਕਿ ਬਹੁਤ ਹੀ ਈਜ਼ੀ ਤੇ ਟੇਸਟੀ ਬਣਦੀ ਆ। ਆਪਾਂ ਸਬਜ਼ੀ ਬਣਾਉਣ ਵਾਸਤੇ ਸਾਰਾ ਸਮਾਨ ਕੱਟ ਕੇ ਤਿਆਰ ਕਰ ਲਿਆ ਹੈ। ਆਪਾਂ ਨੇ ਇੱਥੇ 1 ਕਿਲੋ ਗੋਭੀ ਲਈ ਆ। ਗੋਭੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਧੋਣ ਤੋਂ ਬਾਅਦ ਆਪਾਂ ਨੇ ਇਹਨੂੰ ਕੱਦੂਕਸ ਕਰ ਲਿਆ ਆ। ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਕੱਦੂਕਸ ਕੀਤਾ ਆ। ਮੀਡੀਅਮ ਸਾਈਜ਼ ਕੱਦੂਕਸ ਨਾਲ ਹੀ ਆਪਾਂ ਇਹਨੂੰ ਕੱਦੂਕਸ ਕਰਕੇ ਰੱਖਿਆ ਹੋਇਆ ਆ। ਤੇ ਇੱਥੇ ਆਪਾਂ ਨੇ ਅੱਧਾ ਕਿਲੋ ਮਟਰ ਲਏ ਨੇ, ਉਹਨਾਂ ਨੂੰ ਆਪਾਂ ਛਿੱਲ ਕੇ ਦਾਣੇ ਕੱਢ ਕੇ ਰੱਖ ਲਏ ਨੇ ਮਟਰਾਂ ਦੇ। ਤੇ ਇੱਥੇ ਆਪਾਂ ਨੇ ਦੋ ਪਿਆਜ਼ ਲਏ ਨੇ, ਬਰੀਕ ਕੱਟ ਲਏ ਨੇ, ਥੋੜਾ ਜਿਹਾ ਅਦਰਕ ਦਾ ਟੁਕੜਾ, ਇੱਕ ਦੋ ਟਮਾਟਰ ਲਏ ਨੇ ਆਪਾਂ ਨੇ ਇੱਥੇ ਬਰੀਕ ਕੱਟੇ ਹੋਏ, ਤੇ ਪੰਜ ਛੇ ਕੇ ਹਰੀਆਂ ਮਿਰਚਾਂ ਆਪਾਂ ਨੇ ਇੱਥੇ ਕੱਟ ਕੇ ਲਈਆਂ ਹੋਈਆਂ ਨੇ। ਥੋੜਾ ਜਿਹਾ ਆਪਾਂ ਨੇ ਧਨੀਆ ਕੱਟ ਕੇ ਰੱਖ ਲਿਆ ਆ। ਹੁਣ ਆਪਾਂ ਇਹਨਾਂ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਜੀ, ਹੁਣ ਆਪਾਂ ਸਬਜ਼ੀ ਬਣਾਉਣੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਕੜਾਹੀ ਰੱਖ ਲਈ ਆ ਗੈਸ ਤੇ। ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਵਾਂਗੇ। ਤੁਸੀਂ ਜੋ ਵੀ ਤੇਲ ਯੂਜ਼ ਕਰਦੇ ਹੋ ਲੈ ਸਕਦੇ ਹੋ, ਪਰ ਸਰੋਂ ਦਾ ਤੇਲ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਰਹਿੰਦਾ। ਇਸ ਕਰਕੇ ਆਪਾਂ ਇੱਥੇ ਸਰੋਂ ਦੇ ਤੇਲ ਦਾ ਹੀ ਯੂਜ਼ ਕਰਦੇ ਹਾਂ ਸਬਜ਼ੀਆਂ ਦੇ ਵਿੱਚ। ਇੱਕ ਕੜਛੀ ਆਪਾਂ ਸਰੋਂ ਦੇ ਤੇਲ ਦੀ ਲਈ ਆ, ਉਹਨੂੰ ਚੰਗੀ ਤਰ੍ਹਾਂ ਆਪਾਂ ਕਾੜ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਐਡ ਕੀਤਾ ਆ। ਨਾਲ ਦੀ ਨਾਲ ਆਪਾਂ ਨੇ ਪਿਆਜ਼ ਤੇ ਅਦਰਕ ਵੀ ਇਹਦੇ ਵਿੱਚ ਐਡ ਕਰ ਦਿੱਤਾ ਆ। ਦੋ ਬਰੀਕ ਕੱਟੇ ਹੋਏ ਪਿਆਜ਼ ਲਏ ਸੀ ਆਪਾਂ ਇੱਥੇ, ਥੋੜਾ ਜਿਹਾ ਅਦਰਕ ਦਾ ਟੁਕੜਾ ਬਰੀਕ ਕੱਟਿਆ ਹੋਇਆ ਸੀਗਾ। ਹੁਣ ਆਪਾਂ ਇਹਨਾਂ ਨੂੰ ਵੀ ਐਡ ਕਰ ਦਿੱਤਾ ਆ। ਭੁੰਨ ਲਾਂਗੇ ਥੋੜਾ ਜਿਹਾ। 2 ਮਿੰਟ ਬਾਅਦ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਮਟਰ ਵੀ ਐਡ ਕਰ ਦਾਂਗੇ, ਕਿਉਂਕਿ ਗੋਭੀ ਆਪਣੀ ਬਹੁਤ ਜਲਦੀ ਪੱਕ ਜਾਂਦੀ ਹੈ। ਇਸ ਕਰਕੇ ਮਟਰ ਆਪਾਂ ਨੇ ਇੱਥੇ ਤੜਕੇ ਦੇ ਵਿੱਚ ਹੀ ਫਰਾਈ ਕਰਾਂਗੇ। ਦੇਖੋ, ਹੁਣ ਆਪਾਂ ਇਹਨਾਂ ਨੂੰ ਚਲਾਉਂਦੇ ਰਵਾਂਗੇ ਤਾਂ ਕਿ ਆਪਣੇ ਨਾਲ ਦੀ ਨਾਲ ਮਟਰ ਵੀ ਸੌਫਟ ਹੋ ਜਾਣ ਤੇ ਆਪਣਾ ਤੜਕਾ ਵੀ ਭੁੱਜ ਜਾਵੇ। ਇਸ ਤਰੀਕੇ ਨਾਲ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ, ਜ਼ਰੂਰ ਬਣਾ ਕੇ ਟਰਾਈ ਕਰਿਓ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਵਿੱਚ ਵਿੱਚ ਦੀ ਚਲਾਉਂਦੇ ਰਵਾਂਗੇ, ਥੋੜੀ ਦੇਰ ਲਈ ਭੁੰਨ ਲਾਂਗੇ। ਇਸ ਚੈਨਲ ਤੇ ਆਪਾਂ ਹਰੇਕ ਰੈਸਪੀ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਕੋਈ ਵੀ ਨਿਊ ਪਰਸਨ ਕੋਈ ਵੀ ਰੈਸਪੀ ਟਰਾਈ ਕਰ ਰਿਹਾ ਆ ਤੇ ਉਹਨੂੰ ਬਣਾਉਣ ਦੇ ਵਿੱਚ ਮੁਸ਼ਕਿਲ ਨਾ ਆਵੇ। ਆਪਾਂ ਹਰੇਕ ਰੈਸਪੀ ਨੂੰ ਪੂਰੀ ਡਿਟੇਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਪਲੀਜ਼ ਜੇ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗ ਰਿਹਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਜੁਆਇਨ ਕਰਿਓ, ਤਾਂ ਕਿ ਆਪਾਂ ਅੱਗੇ ਤੋਂ ਅੱਗੇ ਨਵੀਆਂ ਤੋਂ ਨਵੀਆਂ ਤੇ ਸੌਖੇ ਤਰੀਕੇ ਨਾਲ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਜੇ ਤੁਹਾਨੂੰ ਕੁਝ ਨਹੀਂ ਸਮਝ ਆ ਰਿਹਾ, ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਹ ਵੀ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਇੱਥੇ ਆਪਣੇ ਪਿਆਜ਼ ਭੁੱਜ ਚੁੱਕੇ ਨੇ ਤੇ ਮਟਰ ਵੀ ਆਪਣੇ 50% ਤੱਕ ਕੁੱਕ ਹੋ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਟਮਾਟਰ, ਦੋ ਬਰੀਕ ਕੱਟੇ ਹੋਏ ਟਮਾਟਰ ਰੱਖੇ ਹੋਏ ਨੇ ਆਪਾਂ ਕੱਟ ਕੇ ਇੱਥੇ, ਉਹ ਐਡ ਕਰਾਂਗੇ ਤੇ ਪੰਜ ਛੇ ਬਰੀਕ ਕੱਟੀਆਂ ਹੋਈਆਂ ਜੋ ਹਰੀਆਂ ਮਿਰਚਾਂ ਲਈਆਂ ਨੇ ਆਪਾਂ, ਉਹ ਵੀ ਆਪਾਂ ਨਾਲ ਦੀ ਨਾਲ ਐਡ ਕਰ ਦਾਂਗੇ। ਤੇ ਟਮਾਟਰਾਂ ਨੂੰ ਸੌਫਟ ਹੋਣ ਤੱਕ ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਤਦ ਤੱਕ ਆਪਣੇ ਮਟਰ ਜਿਹੜੇ ਨੇ 60-70% ਤੱਕ ਕੁੱਕ ਹੋ ਜਾਣਗੇ।
ਹੁਣ ਆਪਾਂ ਇਹਨਾਂ ਨੂੰ ਚਲਾਉਂਦੇ ਰਵਾਂਗੇ ਤੇ ਟਮਾਟਰ ਤੇ ਹਰੀ ਮਿਰਚ ਵੀ ਆਪਣੀ ਨਾਲ ਦੀ ਨਾਲ ਭੁੱਜ ਜਾਊਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਆਪਾਂ ਇਹਨਾਂ ਨੂੰ ਵਿੱਚ ਵਿੱਚ ਦੀ ਚਲਾਉਂਦੇ ਰਹਿਣਾ ਆ ਤਾਂ ਕਿ ਆਪਣਾ ਜਿਹੜਾ ਤੜਕਾ ਆ ਉਹ ਨੀਚੇ ਨਾ ਲੱਗੇ ਤੇ ਜਲੇ ਨਾ। ਇਸ ਕਰਕੇ ਆਪਾਂ ਨੂੰ ਵਿੱਚ ਵਿੱਚ ਦੀ ਇੱਕ ਇੱਕ ਮਿੰਟ ਬਾਅਦ ਚਲਾਉਂਦੇ ਰਹਿਣਾ ਆ। ਦੇਖੋ, ਜਦੋਂ ਆਪਣੇ ਸੌਫਟ ਹੋਣ ਲੱਗ ਜਾਣ ਟਮਾਟਰ ਇਸ ਤਰੀਕੇ ਨਾਲ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਇੱਥੇ ਨਮਕ ਪਾਵਾਂਗੇ। 1.5 ਚਮਚ ਮੈਂ ਇੱਥੇ ਨਮਕ ਦਾ ਪਾਇਆ ਆ 1 ਕਿਲੋ ਗੋਭੀ ਦੇ ਵਿੱਚ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਅੱਧਾ ਚਮਚ ਮੈਂ ਲਾਲ ਮਿਰਚ ਦਾ, ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਹੀ ਮੈਂ ਹਲਦੀ ਦਾ ਇੱਥੇ ਐਡ ਕੀਤਾ ਆ। ਤੁਸੀਂ ਆਪਣੀ ਸਬਜ਼ੀ ਦੀ ਕੁਆਂਟੀਟੀ ਦੇ ਹਿਸਾਬ ਨਾਲ ਨਮਕ, ਮਿਰਚ, ਮਸਾਲਾ ਐਡ ਕਰ ਸਕਦੇ ਹੋ। ਆਪਾਂ ਕੋਈ ਵੀ ਜ਼ਿਆਦਾ ਮਸਾਲੇ ਇਹਦੇ ਵਿੱਚ ਨਹੀਂ ਐਡ ਕੀਤੇ, ਬਸ ਨਾਰਮਲ ਜਿਹੇ ਮਸਾਲੇ ਪਾ ਕੇ ਆਪਾਂ ਤਿਆਰ ਕਰਾਂਗੇ ਸਬਜ਼ੀ। ਆਪਾਂ ਜ਼ਿਆਦਾਤਰ ਆਪਣੀਆਂ ਵੀਡੀਓ ਦੇ ਵਿੱਚ ਕੋਈ ਵੀ ਜ਼ਿਆਦਾ ਤੇਜ਼ ਮਸਾਲੇ ਨਹੀਂ ਆਪਾਂ ਪਾਉਂਦੇ, ਕਿਉਂਕਿ ਤੇਜ਼ ਮਸਾਲੇ ਸਿਹਤ ਲਈ ਹਾਨੀਕਾਰਕ ਹੁੰਦੇ ਨੇ। ਇਸ ਕਰਕੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਬੇਸਿਕ ਜਿਹੇ ਮਸਾਲਿਆਂ ਨਾਲ ਤਿਆਰ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸਬਜ਼ੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ 2 ਮਿੰਟ ਭੁੰਨਣ ਤੋਂ ਬਾਅਦ ਜੋ ਮਸਾਲੇ ਭੁੱਜ ਗਏ, ਉਸ ਤੋਂ ਬਾਅਦ ਆਪਾਂ ਨੇ ਗੋਭੀ ਇਹਦੇ ਵਿੱਚ ਐਡ ਕਰ ਦਿੱਤੀ ਆ ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਪਾਉਣਾ ਤੇ ਆਪਾਂ ਹਾਈ ਫਲੇਮ ਨਹੀਂ ਰੱਖਣੀ, ਕਿਉਂਕਿ ਜੇ ਆਪਾਂ ਫਲੇਮ ਵੀ ਗੈਸ ਦੀ ਹਾਈ ਰੱਖਾਂਗੇ ਤੇ ਆਪਣੀ ਸਬਜ਼ੀ ਨੀਚੇ ਲੱਗ ਜੂਗੀ ਤੇ ਜਲਣ ਲੱਗ ਜੂਗੀ। ਇਸ ਕਰਕੇ ਆਪਾਂ ਨੇ ਲੋ ਫਲੇਮ ਤੇ ਹੀ ਸਬਜ਼ੀ ਨੂੰ ਪਕਾਉਣਾ ਆ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇੱਥੇ। ਦੇਖੋ, ਕਿੰਨਾ ਸੋਹਣਾ ਕਲਰ ਆ ਰਿਹਾ ਸਬਜ਼ੀ ਦਾ ਤੇ ਬਣਨ ਤੋਂ ਬਾਅਦ ਤੇ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦੀ ਆ ਤੇ ਬਹੁਤ ਹੀ ਟੇਸਟੀ ਵੀ ਬਣਦੀ ਆ। ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਕੋਈ ਵੀ ਜ਼ਿਆਦਾ ਇਹਦੇ ਵਿੱਚ ਮਸਾਲੇ ਨਹੀਂ ਪੈਂਦੇ ਜਾਂ ਕੋਈ ਬਾਹਰੋਂ ਆਪਾਂ ਚੀਜ਼ ਨਹੀਂ ਲੈ ਕੇ ਆਉਣੀ ਪੈਂਦੀ ਇਹਦੇ ਵਿੱਚ ਪਾਉਣ ਵਾਸਤੇ। ਬਿਲਕੁਲ ਨਾਰਮਲ ਜਿਹੇ ਮਸਾਲਿਆਂ ਨਾਲ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ ਕੀਮਾ ਗੋਭੀ ਰੈਸਪੀ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ ਲੋ ਫਲੇਮ ਤੇ। ਵਿੱਚ ਵਿੱਚ ਦੀ ਆਪਾਂ ਚਲਾਉਂਦੇ ਰਵਾਂਗੇ 5-5 ਮਿੰਟ ਬਾਅਦ। ਦੇਖੋ, ਮੈਂ ਇੱਥੇ ਹੁਣ 5 ਮਿੰਟ ਬਾਅਦ ਇਹਨੂੰ ਚਲਾਉਣ ਵਾਸਤੇ ਢੱਕਣ ਚੱਕਿਆ ਤੇ ਦੇਖੋ, ਸਬਜ਼ੀ ਆਪਣੀ ਬਹੁਤ ਹੀ ਵਧੀਆ ਤਰੀਕੇ ਨਾਲ ਪੱਕ ਰਹੀ ਆ। ਦੇਖੋ, ਜਦੋਂ ਆਪਣੇ ਮਟਰ ਚੰਗੀ ਤਰ੍ਹਾਂ ਸੌਫਟ ਹੋ ਗਏ ਤੇ ਗੋਭੀ ਦੇ ਵਿੱਚ ਜੋ ਵੀ ਪਾਣੀ ਆ ਸਾਰਾ ਸੁੱਕ ਗਿਆ, ਤਾਂ ਸਮਝ ਲਿਓ ਕਿ ਆਪਣੀ ਸਬਜ਼ੀ ਬਣ ਕੇ ਤਿਆਰ ਆ। ਦੁਬਾਰਾ ਤੋਂ ਫਿਰ ਆਪਾਂ ਨੇ ਇਹਨਾਂ ਨੂੰ ਢੱਕ ਕੇ ਪਕਾ ਲਾਂਗੇ। ਦੇਖੋ, ਦੁਬਾਰਾ ਫਿਰ ਮੈਂ ਚੈੱਕ ਕਰ ਰਹੀ ਹਾਂ। 10 ਮਿੰਟ ਦੇ ਵਿੱਚ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ। ਮਟਰ ਬਿਲਕੁਲ ਸੌਫਟ ਨੇ ਤੇ ਦੇਖੋ, ਬਿਲਕੁਲ ਵੀ ਪਾਣੀ ਇਹਦੇ ਵਿੱਚ ਨਹੀਂ ਹੈਗਾ, ਕੜਾਹੀ ਨੂੰ ਵੀ ਬਿਲਕੁਲ ਨਹੀਂ ਲੱਗ ਰਹੀ ਸਬਜ਼ੀ। ਦੇਖੋ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋਈ ਆ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਆ, ਤੁਹਾਨੂੰ ਵਧੀਆ ਲੱਗੀ ਸਬਜ਼ੀ, ਤੇ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਦੇਖੋ, ਆਪਾਂ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਆ। ਬਸ ਇੱਥੇ ਆਪਾਂ ਨੂੰ ਇਹੀ ਧਿਆਨ ਰੱਖਣਾ ਪੈਂਦਾ ਕਿ ਸਬਜ਼ੀ ਦੇ ਵਿੱਚ ਪਾਣੀ ਬਿਲਕੁਲ ਨਾ ਹੋਵੇ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਕਿੰਨਾ ਸੋਹਣਾ ਰੰਗ ਆਇਆ ਸਬਜ਼ੀ ਦਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖੋ ਜੀ, ਆਪਣੀ ਸਬਜ਼ੀ ਦੀ ਫਾਈਨਲ ਲੁੱਕ ਕਿਸ ਤਰ੍ਹਾਂ ਦੀ ਲੱਗ ਰਹੀ ਆ। ਮੈਨੂੰ ਤਾਂ ਬਹੁਤ ਹੀ ਵਧੀਆ ਲੱਗ ਰਹੀ ਆ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ। ਦੇਖੋ ਜੀ, ਆਪਾਂ ਨੇ ਇਹਦੇ ਉੱਪਰ ਦੀ ਧਨੀਆ ਵੀ ਪਾ ਦਿੱਤਾ ਆ। ਸਬਜ਼ੀ ਆਪਣੇ ਬਣ ਕੇ ਤਿਆਰ ਹੋ ਗਈ ਆ, ਬਹੁਤ ਹੀ ਟੇਸਟੀ ਬਣੀ ਸੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਈਜ਼ੀ ਰੈਸਪੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ thank you so ਮੱਚ। ਮਿਲਾਂਗੇ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਰੈਸਪੀ ਲੈ ਕੇ। ਤਦ ਤੱਕ ਲਈ ਬਾਏ ਬਾਏ।